ਅ, ਮੈਂ ਅੰਮ੍ਰਿਤਸਰ A D C Urban Development and A C A PUDA ਅੱਜ ਅ, ਇੱਥੇ ਆਇਆ ਸੀ। ਅ, ਸਰਕਾਰੀ ਸਕੂਲ ਦੇ ਵਿੱਚ ਪ੍ਰੋਗਰਾਮ ਉਲੀਕਿਆ ਗਿਆ ਹੈ। ਬੜਾ ਸੋਹਣਾ ਔਰ ਬੱਚਿਆਂ ਨੇ ਜੋ ਬਿਜ਼ਨਸ ਬਲਾਸਟਰ ਐਗਜ਼ੀਬਿਸ਼ਨ ਹੈ, ਉਹ ਇੱਥੇ ਲਗਾਈ ਦੀ ਹੈ ਔਰ ਐਗਜ਼ੀਬਿਸ਼ਨ ਦੇ ਵਿੱਚ ਬਹੁਤ ਸੋਹਣਾ ਉਹਨਾਂ ਨੇ ਡੈਕੋਰੇਟਿਵ ਪੀਸਿਸ ਬਣਾਏ ਨੇ, ਬੁੱਧਾ ਜੀ ਬਣਾਏ ਨੇ, ਐਲੀਫੈਂਟ ਬਣਾਇਆ ਹੈ ਔਰ ਨਾਲ ਬਹੁਤ ਹੀ ਅੱਛੇ ਪ੍ਰੋਡਕਟ ਲਾਂਚ ਕੀਤੇ ਨੇ। ਪ੍ਰੋਡਕਟ ਦੇ ਵਿੱਚ ਡਿਸ਼ ਵਾਸ਼ਰ ਹੈ, ਅ, ਜਿਸ ਤਰ੍ਹਾਂ ਅਸੀਂ ਘਰ 'ਚ ਯੂਜ਼ ਕਰਦੇ ਹਾਂ, ਟਾਇਲਟ ਕਲੀਨਰ ਯੂਜ਼ ਕਰਦੇ ਹਾਂ, ਫਲੋਰ ਕਲੀਨਰ ਯੂਜ਼ ਕਰਦੇ ਹਾਂ, ਇਸ ਤਰ੍ਹਾਂ ਦੇ ਪ੍ਰੋਡਕਟ ਜਿਹੜੇ ਆ ਨਵੇਂ ਲਾਂਚ ਕੀਤੇ ਹੈ। ਔਰ ਪੀਐਮ ਸ਼੍ਰੀ ਜਿਹੜਾ ਸਟੇਟਸ ਹੈ, ਉਹ ਸਕੂਲ ਨੂੰ ਮਿਲਿਆ, ਸਰਕਾਰੀ ਸਕੂਲ ਨੂੰ, ਜਿਹੜਾ ਬੜਾ ਹੀ ਅ, ਮਾਣ ਦੀ ਗੱਲ ਹੈ ਸਕੂਲ ਦੇ ਲਈ। ਔਰ ਮੈਂ ਸਾਰੇ ਸਕੂਲ ਨੂੰ ਬਹੁਤ ਵਧਾਈ ਦਿੰਦਾ, ਪ੍ਰਿੰਸੀਪਲ ਸਾਹਿਬ ਨੂੰ, ਸਮੁੱਚੇ ਸਟਾਫ ਨੂੰ ਕਿ ਤੁਹਾਨੂੰ ਪੀਐਮ ਸ਼੍ਰੀ ਦਾ ਜਿਹੜਾ ਹੈ ਸਕੂਲ ਨੂੰ ਅਹੁਦਾ ਮਿਲਿਆ ਔਰ ਬੜਾ ਅੱਛਾ ਪ੍ਰੋਗਰਾਮ ਕੀਤਾ। ਕਲਚਰ ਐਕਟੀਵਿਟੀਜ਼ ਬਹੁਤ ਅੱਛੀਆਂ ਕੀਤੀਆਂ, ਬੱਚਿਆਂ 'ਚ ਬਹੁਤ ਟੈਲੈਂਟ ਹੈ ਔਰ ਪੂਰੀ ਟੀਮ ਜਿਹੜੀ ਹੈ ਟੈਲੈਂਟ ਨੂੰ ਬੜਾ ਇਨਕਰੇਜ ਕਰ ਰਹੀ ਹੈ। ਤੇ ਇੱਥੇ ਮੈਂ ਸਾਰੇ ਅ, ਅੰਮ੍ਰਿਤਸਰ ਵਾਸੀਆਂ ਨੂੰ ਵੀ ਇਹ ਅਪੀਲ ਕਰਨਾ ਚਾਹਾਂਗਾ ਕਿ ਬੱਚਿਆਂ ਦਾ ਹੌਸਲਾ ਅਫਜ਼ਾਈ ਅਫਜ਼ਾਈ ਲਈ ਜ਼ਰੂਰ ਆ ਕੇ ਸਮਾਨ ਖਰੀਦਣਾ ਹੈ ਸਕੂਲ ਦੇ ਵਿੱਚੋਂ, ਬੱਚਿਆਂ ਨੂੰ ਇਨਕਰੇਜਮੈਂਟ ਮਿਲ ਇਨਕਰੇਜਮੈਂਟ ਮਿਲੇ ਔਰ ਇਹ ਬੱਚੇ ਜਿਹੜੇ ਆਉਣ ਵਾਲੇ ਸਾਡੇ ਹੈ, ਉਹ ਜੌਬ ਗਿਵਰ ਬਣਨ ਇਨਸਟੈਡ ਆਫ ਜੌਬ ਸੀਕਰ।
ਮੇਰਾ ਨਾਮ ਰਾਜਕੁਮਾਰ, lecturer history, Government Primary Senior Secondary P M Shri Senior Secondary School, ਬੱਲ ਕਲਾਂ। ਤੇ ਇੱਥੇ ਮੈਂ ਵੈਸੇ ਹਿਸਟਰੀ ਪੜ੍ਹਾਉਣਾ, ਪਰ ਜਦੋਂ ਦਾ ਮੈਂ teaching ਵਿੱਚ ਆਇਆ, ਮੈਨੂੰ ਸ਼ੌਂਕ ਹੈ ਕਿ ਨਿਤ ਰੋਜ਼ ਕੁਝ ਨਾ ਕੁਝ ਨਵਾਂ ਕਰਨਾ। ਸੋ ਸਾਡਾ ਸਕੂਲ ਜਿਹੜਾ ਹੈ, ਸ਼ਾਇਦ ਪੰਜਾਬ ਦਾ ਇਹੋ ਜਿਹਾ ਪਹਿਲਾ ਸਕੂਲ ਹੈ ਜਿਹਦੇ ਵਿੱਚ ਕੋਈ ਵੀ ਡੇ ਇਹੋ ਜਿਹਾ ਨਹੀਂ ਜਾਂਦਾ ਜਿਹਦੇ ਵਿੱਚ ਐਕਟੀਵਿਟੀ ਨਹੀਂ ਹੁੰਦੀ। ਤੇ ਫਿਰ ਉਹ ਐਕਟੀਵਿਟੀ ਸਿਰਫ ਇੱਥੋਂ ਤੱਕ ਸੀਮਿਤ ਨਹੀਂ ਰਹਿੰਦੀ, ਉਹਨੂੰ ਸੋਸ਼ਲ ਮੀਡੀਆ ਦੇ ਪਲੇਟਫਾਰਮ ਤੇ ਲੈ ਕੇ ਜਾਈਦਾ, ਜਿਹਦੇ ਨਾਲ ਇਹ ਦੇਖੋ ਪਬਲਿਕ ਸਕੂਲਾਂ ਤੋਂ ਵੀ ਕਿੰਨੇ ਸਾਰੇ ਲੋਕ ਆਏ ਨੇ ਜਾਂ ਐਨਜੀਓਜ਼ ਵਗੈਰਾ ਆਏ ਨੇ। ਇਹ ਸਾਡਾ ਕੰਮ ਜਿਹੜਾ ਨਾ ਲਗਾਤਾਰ ਜਾਂਦਾ ਹੈ, ਵੇਖਦੇ ਨੇ ਤੇ ਉਹਨਾਂ ਨੂੰ ਇਹ ਹੈਗਾ ਸੀਗਾ ਕਿ ਕਿਤੇ ਇਹ ਵਾਕਈ ਕੰਮ ਸੱਚੀ ਮੁੱਚੀ ਹੈਗਾ ਕਿ ਵੈਸੇ ਹੀ ਐਡਿਟ ਕਰਕੇ ਤੇ ਨਹੀਂ ਹੋ ਰਿਹਾ। ਇਹ ਇਸ ਕਰਕੇ ਇਹਦਾ ਆਰਗੇਨਾਈਜ਼ ਜਿਹੜਾ ਹੈਗਾ, ਇਹੋ ਜਿਹੇ ਫੰਕਸ਼ਨ ਅਸੀਂ ਇੱਥੇ ਆਰਗੇਨਾਈਜ਼ ਕਰਵਾਉਂਦੇ ਰਹਿੰਦੇ ਆ ਕਿ ਬੱਚਿਆਂ ਦਾ ਸਕਿੱਲ ਜਿਹੜਾ ਹੈਗਾ ਨਾ, ਉਹ ਆਪ ਆ ਕੇ ਪਰਖੋ ਤੇ ਦੇਖੋ ਕਿ ਵਾਕਈ ਕੰਮ ਜਿਹੜਾ ਹੈਗਾ ਜ਼ਮੀਨੀ ਲੈਵਲ ਦੇ ਉੱਤੇ ਹੁੰਦਾ।
ਸਰ, ਇਹ ਬੱਚਿਆਂ ਦੀ ਕਦੋਂ ਦੀ ਤਿਆਰੀ ਹੋਣੀ?
ਇਹ ਜੀ ਆਪਣਾ ਛੇ ਮਹੀਨੇ ਤੋਂ ਇਹ ਜਿਹੜਾ ਆਰਟ ਵਰਕ ਸੀਗਾ, ਇਹ ਲਗਾਤਾਰ ਚੱਲ ਰਿਹਾ ਸੀਗਾ ਤੇ ਛੇ ਮਹੀਨੇ ਦੀ ਮਿਹਨਤ ਤੋਂ ਬਾਅਦ ਉਹ ਬੱਚਿਆਂ ਨੇ ਜਿਹੜਾ ਹੈਗਾ ਪੂਰਾ ਦਾ ਪੂਰਾ, ਪਹਿਲੇ ਵਿੱਚ ਸਾਨੂੰ ਟਾਈਮ ਨਹੀਂ ਸੀ ਮਿਲ ਰਿਹਾ, ਵਿੱਚ ਕੋਈ ਨਾ ਕੋਈ ਪ੍ਰੋਬਲਮ ਆ ਰਹੀ ਸੀਗੀ, ਕਦੀ ਠੰਡ ਦੀ ਆ ਰਹੀ ਸੀ ਜਾਂ ਵਿੱਚੋਂ ਕਈ ਵਾਰੀ ਅਹ, ਛੁੱਟੀਆਂ ਵਗੈਰਾ ਆ ਗਈਆਂ। ਤੇ ਬਾਅਦ ਵਿੱਚ ਸਾਨੂੰ ਜਦੋਂ ਹੁਣ ਸਮਾਂ ਮਿਲਿਆ ਤੇ ਬੜੀ ਮੁਸ਼ਕਿਲ ਦੇ ਨਾਲ ਇਹ ਵਾਲਾ ਡੇ ਆਇਆ। ਮੇਰੇ ਨਾਲ ਸਰਦਾਰ ਤਰਲੋਚਨ ਸਿੰਘ ਜੀ ਹੁੰਦੇ ਨੇ, ਉਹ ਅੱਜ ਛੁੱਟੀ ਤੇ ਨੇ, ਉਹਨਾਂ ਦੇ ਘਰ ਕੋਈ ਫੰਕਸ਼ਨ ਹੈ, ਪਰ ਉਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤਾ ਮੇਰੇ ਨਾਲ। ਤੇ ਇਹ ਸਾਰੀ ਦੀ ਸਾਰੀ ਟੀਮ ਹੈ ਤੇ ਬਲੇਸਿੰਗ ਜਿਹੜੀ ਹੈ ਸਭ ਤੋਂ ਜ਼ਿਆਦਾ ਜਿਹੜੀ ਹੈ, ਉਹ ਮੇਨ ਗੱਲ ਹੈ ਕਿ ਮੇਰਾ हाथ कभी ਪ੍ਰਿੰਸੀਪਲ ਨੇ ਨਹੀਂ ਪਕੜਾ ਕਿ ਆਪ ਐਸਾ ਮਤ ਕਰੋ। ਮਤਲਬ ਜੋ ਅਸੀਂ ਚਾਹੁੰਦੇ ਆ, ਉਹ ਸਾਨੂੰ ਪੂਰੀ ਤਰੀਕੇ ਨਾਲ ਕੀਤਾ ਜਾ- ਅਹ ਕਰਨ ਦੀ ਆਗਿਆ ਹੁੰਦੀ ਹੈ। ਇੱਥੇ ਆ ਕੇ ਮੈਨੂੰ ਨਾ ਟੈਗੋਰ ਦੀਆਂ ਲਾਈਨਾਂ ਯਾਦ ਆਉਂਦੀਆਂ ਨੇ, "Where the mind is without fear and the head is held high."
Without fear head is held high.
अगर पकड़ोगे तो वो आउटपुट नहीं आएगी, अगर स्वतंत्र छोड़ दोगे, भरोसा करोगे, ईमानदारी के साथ, वो करके दिखा देंगे कि दुनिया देखे।
ਕੁਮਾਰ ਗੁਲਾਟੀ ਹੈ ਜੀ। ਮੈਂ ਇਸ time Academic Support Group District Amritsar ਦਾ ਮੈਂਬਰ ਆ। ਮੇਰੇ ਕੋਲ ਅੰਮ੍ਰਿਤਸਰ ਤਿੰਨ ਗਰੁੱਪ ਆ।
ਡਿਸਟ੍ਰਿਕਟ ਲੈਵਲ ਤੇ ਸਾਡਾ ਸਾਰਾ ਕੰਮ ਹੈ ਚੱਲਦਾ ਰਹਿੰਦਾ ਹੈ। ਔਰ ਰਾਜ ਜੀ ਜਿਹੜੇ ਨੇ, ਇਸ ਸਕੂਲ ਦੇ ਵਿੱਚ ਇੰਨਾ ਕੁ ਕੰਮ ਹੋ ਰਿਹਾ ਹੈ, ਪ੍ਰਿੰਸੀਪਲ ਮੈਡਮ ਆ ਜਸਬੀਰ ਕੌਰ ਜੀ ਦੀ ਅਗਵਾਈ ਵਿੱਚ ਰਾਜ ਜੀ ਹਰ ਦਿਨ ਜਿਹੜਾ ਬੜੀ ਸ਼ਿੱਦਤ ਨਾਲ ਬੱਚਿਆਂ ਨੂੰ ਦੱਸਦੇ ਆ। ਔਰ ਇਹਨਾਂ ਦੀਆਂ ਵੀਡੀਓਜ਼ ਜਿਹੜੀਆਂ ਹੁੰਦੀਆਂ, ਸਿਰਫ ਪੰਜਾਬ 'ਚ ਹੀ ਨਹੀਂ, ਸਿਰਫ ਅੰਮ੍ਰਿਤਸਰ ਜ਼ਿਲ੍ਹੇ 'ਚ ਨਹੀਂ, ਬਲਕਿ ਪੂਰੇ ਇੰਡੀਆ ਵਿੱਚ ਜਾਂਦੀਆਂ ਕਿ ਜਿਹੜੀ ਦਿਨ ਦੀ ਮਹੱਤਤਾ ਹੁੰਦੀ ਉਹ ਸਾਰਿਆਂ ਨੂੰ ਦੱਸੀ ਜਾਵੇ। ਮਿਸਾਲ ਦੇ ਤੌਰ ਤੇ ਅੱਜ ਹੀ ਕੂਕਾ ਮੂਵਮੈਂਟ ਵਾਲਿਆਂ ਦਾ ਦਿਨ ਹੈਗਾ, ਰਾਮ ਸਿੰਘ ਜੀ ਦਾ, ਠੀਕ ਹੈ, ਔਰ ਉਹਦੇ ਨਾਲ ਰਿਲੇਟਡ ਜਿਹੜੀ ਵੀਡੀਓ ਸੀ ਉਹਨਾਂ ਨੇ ਇੱਕ ਪਰਸੋਂ ਸਾਡੇ ਨਾਲ ਸ਼ੇਅਰ ਕਰ ਦਿੱਤੀ ਔਰ ਵੱਖ-ਵੱਖ ਗਰੁੱਪਾਂ ਵਿੱਚੋਂ ਵੀਡੀਓ ਪਾ ਕੇ ਆਪਾਂ ਸਾਰੇ ਸਕੂਲਾਂ ਵਿੱਚ ਸਵੇਰੇ ਅੱਜ ਮਾਰਨਿੰਗ ਅਸੈਂਬਲੀ ਜਿਹੜੀ ਸੀ ਉਹਦੇ ਵਿੱਚ ਇਹਦਾ ਜ਼ਿਕਰ ਹੋਇਆ। ਖਾਸ ਤੌਰ ਤੇ ਅੱਜ ਅ, ਸਾਡੇ ਮਾਨਯੋਗ ਡੀਓ ਸਾਹਿਬ ਅ, ਸਰਦਾਰ ਹਰਭਗਵੰਤ ਸਿੰਘ ਜੀ ਵੜੈਚ ਔਰ ਡੀਆਰਸੀ ਡਾਕਟਰ ਰਾਜਨ ਲਿਬਰਾ, ਅੱਜ ਉਹਨਾਂ ਜੀ ਨੇ ਖਾਸ ਤੌਰ ਤੇ ਮੈਨੂੰ ਇਹ ਕਿਹਾ ਕਿ ਤੁਸੀਂ ਜਾਓ ਤੇ ਰਾਜ ਹੋਰਾਂ ਦੇ ਸਕੂਲ ਜਾ ਕੇ ਦੇਖ ਕੇ ਆਓ ਉਹਨਾਂ ਦੀ ਐਗਜ਼ੀਬਿਸ਼ਨ ਕੈਸੀ ਹੈ। ਔਰ ਆ ਕੇ ਮੈਂ ਦੰਗ ਰਹਿ ਗਿਆ ਕਿ ਸਾਡੇ ਬੱਚਿਆਂ ਵਿੱਚ ਇੰਨਾ ਕੁ ਜ਼ਿਆਦਾ ਟੈਲੈਂਟ ਹੈ, ਸਿਰਫ ਉਭਾਰਨ ਵਾਲਾ ਇੱਕ ਬੰਦਾ ਚਾਹੀਦਾ ਹੈ। ਉਹ ਰਾਜ ਜੀ।